ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Parm Physical Education ਤੇ। ਮੈਂ ਤੁਹਾਡਾ ਆਪਣਾ ਪਰਮਾਨੰਦ। ਦੋਸਤੋ, ਬਹੁਤ ਵੱਡੀ ਅਪਡੇਟ ਲੈ ਕੇ ਆਏ ਹਾਂ, ਜਿਸ ਦੇ ਇੰਤਜ਼ਾਰ ਵਿੱਚ ਪੰਜਾਬ ਵਾਸੀ, ਪੰਜਾਬ ਦੇ candidate, specially physical education aspirant ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ। ਹਾਂਜੀ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਚੈਨਲ ਬਾਰੇ ਥੋੜ੍ਹੀ ਜਾਣਕਾਰੀ ਦੇਣਾ ਚਾਹੁੰਦਾ। ਇਸ ਚੈਨਲ ਤੇ ਜੋ ਪਹਿਲੀ ਵਾਰ ਆਏ ਹਨ ਮੇਰੇ ਦੋਸਤਾਂ ਨੂੰ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਇਹ channel specially physical education aspirants ਲਈ ਹੈ, ਜੋ ਕਿ ਮਾਸਟਰ ਕੇਡਰ ਦੋ ਹਜ਼ਾਰ ਪੱਚੀ, ਪੀ ਦੋ ਹਜ਼ਾਰ PTI ਪੋਸਟਾਂ ਅਤੇ ਪੀਐਸ ਟੈਟ ਦੋ ਹਜ਼ਾਰ ਪੱਚੀ ਦੀ ਤਿਆਰੀ ਕਰ ਰਹੇ ਹਨ ਜਾਂ ਕਿਸੇ ਵੀ ਟੀਜੀਟੀ, ਪੀਜੀਟੀ ਫਿਜ਼ੀਕਲ ਐਜੂਕੇਸ਼ਨ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਹਨ, ਤਾਂ ਉਹਨਾਂ ਲਈ ਇਹ ਚੈਨਲ ਬਹੁਤ ਜ਼ਿਆਦਾ ਹੈਲਪਫੁਲ ਹੈ, ਜਿਸ 'ਤੇ ਅਸੀਂ ਰਿਕਾਰਡਡ ਲਾਈਵ ਕਲਾਸਾਂ ਲੈਂਦੇ ਹਾਂ। ਨਾਲ ਦੀ ਨਾਲ ਅਸੀਂ ਟੈਲੀਗ੍ਰਾਮ 'ਤੇ ਪੋਲ ਸਿਸਟਮ ਦੇ ਰਾਹੀਂ ਐਮ ਸੀ ਕਿਊ ਕਰਵਾਉਂਦੇ ਹਾਂ, ਤਾਂ ਕਿ ਤੁਹਾਡੀ ਰਿਵੀਜ਼ਨ ਬਹੁਤ ਵਧੀਆ ਤਰੀਕੇ ਨਾਲ ਹੋ ਸਕੇ। ਤਾਂ ਦੋਸਤੋ, ਬਹੁਤ ਜਲਦੀ ਅਸੀਂ ਇਸ ਚੈਨਲ 'ਤੇ ਲਾਈਵ ਕਲਾਸਾਂ ਲਿਆ ਕਰਾਂਗੇ ਔਰ ਮਾਸਟਰ ਕੇਡਰ ਤੇ PTI ਸਿਲੇਬਸ ਨੂੰ ਕਵਰ ਕਰਾਂਗੇ। ਤੁਹਾਡੇ ਐਗਜ਼ਾਮ ਤੋਂ ਪਹਿਲਾਂ ਸਿਲੇਬਸ ਕਵਰ ਕਰਾਵਾਂਗੇ। ਤਾਂ ਇਹ ਸੀ ਸਾਡੇ ਚੈਨਲ ਦੀ ਜਾਣਕਾਰੀ। ਔਰ ਜਿਹੜੇ ਮੇਰੇ ਦੋਸਤ ਦੋ ਹਜ਼ਾਰ PTI ਜਾਂ ਮਾਸਟਰ ਕੇਡਰ ਜਾਂ ਪੀਐਸ ਟੈਟ ਦੀ ਤਿਆਰੀ ਕਰ ਰਹੇ ਹਨ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਕਿ ਉਹ ਆਪਦੇ ਚੈਨ ਆਪਦੇ ਜੋ ਪੇਪਰ ਦੀ ਤਿਆਰੀ ਹੈ ਹੋਰ ਵੀ ਵਧੀਆ ਤਰੀਕੇ ਨਾਲ ਕਰ ਸਕਣ ਅਤੇ ਜੋ ਵੀ ਫਿਜ਼ੀਕਲ ਐਜੂਕੇਸ਼ਨ ਨਾਲ ਰਿਲੇਟਡ ਕੋਈ ਵੀ ਅਪਡੇਟ ਆਉਂਦੀ ਹੈ ਤਾਂ ਤੁਹਾਨੂੰ ਪਹਿਲ ਦੇ ਆਧਾਰ 'ਤੇ ਇਸ ਚੈਨਲ ਤੋਂ ਮਿਲ ਸਕੇ। ਤਾਂ ਦੋਸਤੋ, ਲੈ ਕੇ ਚੱਲਦੇ ਹਾਂ ਬਹੁਤ ਜਲਦੀ ਤੁਹਾਨੂੰ ਉਸ ਅਪਡੇਟ 'ਤੇ, ਜਿਹਦਾ ਥੰਬਨੇਲ ਦੇਖ ਕੇ ਤੁਸੀਂ ਇਸ ਵੀਡੀਓ 'ਤੇ ਆਏ ਹੋ, ਇਸ ਚੈਨਲ 'ਤੇ ਆਏ ਹੋ, ਅਤੇ ਤੁਹਾਨੂੰ ਉਸ ਦੇ ਨਾਲ ਬਹੁਤ ਜ਼ਿਆਦਾ ਉਮੀਦ ਜਾਗੇਗੀ ਔਰ ਤੁਹਾਨੂੰ ਤਿਆਰੀ ਕਰਨ ਵਿੱਚ ਵੀ ਮੋਟੀਵੇਸ਼ਨ ਜ਼ਰੂਰ ਮਿਲੇਗੀ। ਪਰ ਪਿਛਲੇ ਸਮੇਂ ਤੋਂ ਦੇਖਿਆ ਗਿਆ ਹੈ ਕਿ ਪੰਜਾਬ ਸਰਕਾਰ ਬਾਰ-ਬਾਰ ਅਨਾਉਂਸਮੈਂਟ ਕਰ ਦਿੰਦੀ ਹੈ, ਕੈਬਨਿਟ ਵਿੱਚ ਪਾਸ ਕਰ ਦਿੰਦੀ ਹੈ, ਪਰ PTI ਪੋਸਟਾਂ ਦਾ ਜੋ ਕਿ ਪੋਰਟਲ ਓਪਨ ਵਿੱਚ ਹੋਣ ਵਿੱਚ ਨਹੀਂ ਆ ਰਿਹਾ। ਤੇ ਦੋਸਤੋ, ਇਸ ਦੇ ਵੀ ਬਹੁਤ ਸਾਰੇ ਕਾਰਨ ਹੈਗੇ ਆ। ਟੈਕਨੀਕਲ ਜੋ ਕਾਰਨ ਹਨ, ਤਕਨੀਕੀ ਕਾਰਨ ਇਹ ਹਨ ਕਿ ਬਹੁਤ ਸਾਰੇ ਆਪਣੇ ਹੀ ਭੈਣ ਭਰਾ ਹੈਗੇ ਆ ਜੋ ਬੀਪੀਐਡ ਹੈਗੇ ਆ, ਜਿਨ੍ਹਾਂ ਨੇ ਬੀਪੀਈ ਕੀਤੀ ਹੈ, ਸੀਪੀਐਡ, ਡੀਪੀਐਡ ਕੀਤੀ ਹੈ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਸਾਰਿਆਂ ਨੂੰ ਕੰਸੀਡਰ ਕੀਤਾ ਜਾਵੇ। ਪਰ ਸਰਕਾਰਾਂ ਦੀਆਂ ਆਪਣੀਆਂ ਪਾਲਿਸੀਆਂ, ਉਹਨਾਂ ਨੇ ਜੋ ਉਹਨਾਂ ਨੂੰ ਠੀਕ ਲੱਗਦਾ, ਜਿਸ ਦੇ ਅਕੋਰਡਿੰਗ ਉਹਨਾਂ ਨੇ ਇਹ ਪਾਲਿਸੀਆਂ ਇੰਪਲੀਮੈਂਟ ਕਰਨੀਆਂ ਹਨ। ਜੇਕਰ ਉਹ PTI ਵਿੱਚ ਸੀਪੀਐਡ, ਡੀਪੀਐਡ ਜਾਂ ਬੀਪੀਈ ਨੂੰ ਇਨਕਲੂਡ ਕਰਦੇ ਹਨ, ਤਾਂ ਉਸ ਦੇ ਲਈ ਉਹ ਬੀਪੀਐਡ ਲਈ, ਐਮਪੀਐਡ ਲਈ ਅਲੱਗ ਪੋਸਟਾਂ ਦੇਣਗੇ ਜ਼ਰੂਰ। ਤਾਂ ਦੇਖੋ ਦੋਸਤੋ, ਅਗਰ ਦੋ ਹਜ਼ਾਰ PTI ਪੋਸਟਾਂ ਆ ਜਾਂਦੀਆਂ ਤਾਂ ਬਹੁਤ ਸਾਰੇ ਆਪਣੇ ਭੈਣ ਭਰਾ ਮਤਲਬ ਕਿ ਆਪਦੀ ਜੋਬ ਲੈ ਸਕਦੇ ਹਨ ਅਤੇ ਆਪਦੀ ਸਰਕਾਰੀ ਨੌਕਰੀ ਪਾ ਸਕਦੇ ਹਨ। ਤਾਂ ਚਲੋ, ਉਹ ਬਾਅਦ ਦੀਆਂ ਗੱਲਾਂ, ਪਹਿਲਾਂ ਅੱਜ ਦੀ ਤੁਹਾਨੂੰ ਅਪਡੇਟ 'ਤੇ ਲੈ ਕੇ ਚੱਲਦੇ ਹਾਂ, ਜੋ ਕਿ ਅੱਜ ਪੰਦਰਾਂ ਮਈ ਦੋ ਹਜ਼ਾਰ ਪੱਚੀ ਨੂੰ ਸਾਹਮਣੇ ਆਈ ਹੈ। ਤਾਂ ਪੰਜਾਬ ਦੇ ਜੋ ਐਜੂਕੇਸ਼ਨ ਮਿਨਿਸਟਰ ਹੈ ਬੈਂਸ ਸਾਹਿਬ, ਉਹਨਾਂ ਨੇ ਅਨਾਉਂਸ ਕਰ ਦਿੱਤਾ ਹੈ ਕਿ ਪੰਜਾਬ ਦੇ ਸਕੂਲਾਂ ਵਿੱਚ ਪੰਜ ਸੌ ਜੋ ਲੈਕਚਰਾਰ ਅਤੇ ਦੋ ਹਜ਼ਾਰ PTI ਭਰਤੀ ਕੀਤੇ ਜਾਣਗੇ। ਇਹ ਅੱਜ ਪੰਦਰਾਂ ਮਈ ਦੋ ਹਜ਼ਾਰ ਪੱਚੀ ਦੀ ਵੱਡੀ ਅਪਡੇਟ ਹੈ ਦੋਸਤੋ, ਕਿ ਇਹ ਖਬਰਾਂ ਵਿੱਚ ਵੀ ਆਉਣ ਲੱਗ ਗਿਆ ਹੈ। ਕਾਫੀ ਲੰਬੇ ਸਮੇਂ ਤੋਂ ਇਹਦੇ 'ਚ ਰੂਲ ਬਣ ਰਹੇ ਸਨ। ਤਾਂ ਜਦੋਂ ਇਸ ਤਰ੍ਹਾਂ ਦੀਆਂ ਖਬਰਾਂ ਆਉਣ ਲੱਗ ਜਾਣ ਤੇ ਇਹਦਾ ਮਤਲਬ ਇਹ ਸਮਝਣਾ ਚਾਹੀਦਾ ਹੈ ਕਿ ਉਹ ਕੰਮ ਬਹੁਤ ਜਲਦੀ ਹੀ ਨੇਪਰੇ ਚੜ੍ਹਨ ਵਾਲਾ ਹੈ, ਬਹੁਤ ਜਲਦੀ ਉਹ ਐਕਸ਼ਨ ਵਿੱਚ ਆਉਣ ਵਾਲਾ ਹੈ। ਤਾਂ ਸਾਰੇ ਮੇਰੇ ਦੋਸਤ ਜੋ ਤਿਆਰੀ ਛੱਡ ਚੁੱਕੇ ਸਨ ਜਾਂ ਆਪਣੇ ਆਪ ਨੂੰ ਡੀਮੋਟੀਵੇਟ ਕਰ ਰਹੇ ਸਨ, ਤਾਂ ਉਹ ਆਪਣੇ ਆਪ ਨੂੰ ਦੁਬਾਰਾ ਐਨਰਜੈਟਿਕ ਕਰ ਲੈਣ, ਮੋਟੀਵੇਟ ਕਰ ਲੈਣ, ਕਿਉਂਕਿ ਹੁਣ ਉਹਨਾਂ ਦੀ ਤਿਆਰੀ ਜ਼ੋਰਾਂ 'ਤੇ ਖਿੱਚਣ ਦਾ ਟਾਈਮ ਆ ਗਿਆ ਹੈ ਔਰ ਬਹੁਤ ਜਲਦੀ ਤੁਹਾਨੂੰ ਜੋ ਇਹਦੀ ਨੋਟੀਫਿਕੇਸ਼ਨ ਦੇਖਣ ਨੂੰ ਮਿਲੇਗਾ। ਤਾਂ ਇਹਦੀ ਖਬਰ ਜੋ ਹੈ ਉਸ 'ਤੇ ਲੈ ਚੱਲਦੇ ਹਾਂ ਕਿ ਕੀ ਖਬਰ ਦਿੱਤੀ ਹੈ ਬੈਂਸ ਸਾਹਿਬ ਨੇ। ਤਾਂ ਇਹ ਖਬਰ ਜੋ ਹੈ ਪੰਦਰਾਂ ਮਈ ਦੋ ਹਜ਼ਾਰ ਪੱਚੀ ਦੀ ਹੈ। School lecturer and P T I recruitment, ਪੰਜਾਬ ਦੇ ਸਕੂਲਾਂ ਵਿੱਚ ਪੰਜ ਸੌ ਲੈਕਚਰਾਰ ਅਤੇ ਦੋ ਹਜ਼ਾਰ PTI ਭਰਤੀ ਕੀਤੇ ਜਾਣਗੇ, ਸਿੱਖਿਆ ਮੰਤਰੀ। ਤਾਂ ਇਹ ਦੋਸਤੋ ਤੁਸੀਂ ਦੇਖ ਹੀ ਲਿਆ ਹੈ ਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ, ਚੰਡੀਗੜ੍ਹ ਪੰਦਰਾਂ ਮਈ। ਤਾਂ ਜਾਬਸ ਅਪ ਟੂਡੇ ਜੋ ਨਿਊਜ਼ਪੇਪਰ ਹੈ, ਉਸ ਨੇ ਖਬਰ ਦਿੱਤੀ ਹੈ ਕਿ ਪੰਜਾਬ ਦੇ ਸਕੂਲਾਂ ਵਿੱਚ ਅਧਿਆਪਕਾਂ ਦੀ ਕਮੀ ਨੂੰ ਪੂਰਾ ਕਰਨ ਲਈ ਸਿੱਖਿਆ ਵਿਭਾਗ ਵੱਲੋਂ ਵੱਡਾ ਕਦਮ ਚੁੱਕਿਆ ਜਾ ਰਿਹਾ ਹੈ। ਤੇ ਦੇਖਿਆ ਗਿਆ ਹੈ ਕਿ ਪ੍ਰਾਇਮਰੀ ਸਕੂਲ ਹੋ ਗਏ, ਚਾਹੇ ਮਿਡਲ ਸਕੂਲ ਜਾਂ ਸੈਕੰਡਰੀ ਸਕੂਲ, ਉਹਨਾਂ ਵਿੱਚੋਂ ਹਜੇ ਵੀ ਬਹੁਤ ਸਾ ਮਤਲਬ ਕਿ ਅਸਾਮੀਆਂ ਖਾਲੀ ਹਨ ਅਤੇ ਬ ਜਿੱਥੇ ਕਿ ਬਹੁਤ ਸਾਰੀਆਂ ਭਰ ਦਿੱਤੀਆਂ ਗਈਆਂ ਹਨ ਜਾਂ ਪ੍ਰਮੋਸ਼ਨਾਂ ਕੀਤੀਆਂ ਗਈਆਂ ਹਨ, ਤਾਂ ਕਿਤੇ ਨਾ ਕਿਤੇ ਪੋਸਟਾਂ ਬਹੁਤ ਖਾਲੀ ਹੋਈਆਂ ਹਨ, ਜਿਨ੍ਹਾਂ ਦੀ ਜੋ ਪੂਰਤੀ ਉਹ ਸਰਕਾਰ ਬਹੁਤ ਜਲਦੀ ਕਰੇਗੀ। ਕਮੀ ਨੂੰ ਪੂਰਾ ਕਰਨ ਲਈ ਸਿੱਖਿਆ ਵਿਭਾਗ ਵੱਲੋਂ ਵੱਡਾ ਕਦਮ ਚੁੱਕਿਆ ਜਾ ਰਿਹਾ ਹੈ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਹੈ ਕਿ ਸੂਬੇ ਦੇ ਸਰਕਾਰੀ ਸਕੂਲਾਂ ਵਿੱਚ ਪੰਜ ਸੌ ਲੈਕਚਰਾਰ ਅਤੇ ਦੋ ਹਜ਼ਾਰ ਸਰੀਰਕ ਸਿੱਖਿਆ ਅਧਿਆਪਕ PTI ਭਰਤੀ ਕੀਤੇ ਜਾਣਗੇ। ਇਹ ਭਰਤੀ ਪ੍ਰਕਿਰਿਆ ਜਲਦੀ ਹੀ ਸ਼ੁਰੂ ਕੀਤੀ ਜਾਵੇਗੀ। ਤਾਂ it means ਇਹ ਹੈ ਕਿ ਬਹੁਤ ਜਲਦੀ ਹੀ ਜੋ ਹੈ ਭਰਤੀ ਸ਼ੁਰੂ ਕਰ ਦਿੱਤੀ ਜਾਵੇਗੀ। ਬੈਂਸ ਸਾਹਿਬ ਨੇ ਪੰਦਰਾਂ ਮਈ ਨੂੰ ਇਹ ਬਿਆਨ ਦਿੱਤਾ ਹੈ, ਜੋ ਖਬਰ ਨਿਕਲ ਕੇ ਆਈ ਹੈ। ਤਾਂ ਇਸ ਤੋਂ ਇਹ ਸਮਝ ਲੈਣਾ ਚਾਹੀਦਾ ਹੈ ਕਿ ਕਿਤੇ ਨਾ ਕਿਤੇ ਸਰਕਾਰ ਇਹਨਾਂ ਚੀਜ਼ਾਂ 'ਤੇ ਐਕਸ਼ਨ ਲੈ ਰਹੀ ਹੈ। ਜੋ ਖਾਲੀ ਪਈਆਂ ਅਸਾਮੀਆਂ ਹਨ, ਪੋਸਟਾਂ ਹਨ, ਉਹਨਾਂ 'ਤੇ ਜੋ ਐਕਸ਼ਨ ਲੈ ਰਹੀ ਹੈ, ਤਾਂ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ ਔਰ ਜੋ ਕੈਂਡੀਡੇਟਾਂ ਨੂੰ ਰੁਜ਼ਗਾਰ ਮਿਲ ਸਕੇ। ਤਾਂ ਇਸ ਦਾ ਜੋ ਇਹ ਪੇਜ ਵੀ ਦੇਖ ਲੈਂਦੇ। ਇਸ ਤੋਂ ਇਲਾਵਾ ਵਿਭਾਗ ਵੱਲੋਂ ਪਹਿਲਾਂ ਤੋਂ ਭਰਤੀ ਕੀਤੇ ਗਏ ਈਟੀਟੀ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਜਾਰੀ ਦੀ ਪ੍ਰਕਿਰਿਆ ਵੀ ਚੱਲ ਰਹੀ ਹੈ। ਤਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਨਿਰਦੇਸ਼ਾਂ ਤੇ ਈਟੀਟੀ ਅਧਿਆਪਕਾਂ ਦੀ ਚੋਣ ਸੂਚੀ ਨੂੰ ਸੋਧਿਆ ਗਿਆ ਹੈ। ਡੈਮੋਕ੍ਰੈਟਿਕ ਫਰੰਟ ਜੋ ਟੀਚਰ ਫਰੰਟ ਹੈ ਦੇ ਸੂਬਾ ਪ੍ਰਧਾਨ ਵਿਕਰਮ ਦੇਵ ਸਿੰਘ ਅਨੁਸਾਰ ਉਨਾਹਠ ਚੁਰਾਨਵੇਂ ਈਟੀਟੀ ਅਧਿਆਪਕਾਂ ਦੀ ਭਰਤੀ ਦੋ ਹਜ਼ਾਰ ਬਾਈ ਵਿੱਚ ਸ਼ੁਰੂ ਕੀਤੀ ਗਈ ਸੀ, ਪਰ ਅਜੇ ਤੱਕ ਪੂਰੀ ਨਹੀਂ ਹੋਈ। ਲਗਭਗ ਛੱਬੀ ਸੌ ਨਿਯੁਕਤੀ ਪੱਤਰ ਮੁੱਖ ਮੰਤਰੀ ਭਗਵੰਤ ਮਾਨ ਦੁਆਰਾ ਪਹਿਲਾਂ ਜਾਰੀ ਕੀਤੇ ਗਏ ਹਨ ਅਤੇ ਪੰਜਾਬ ਸਕੂਲ ਪ੍ਰਿੰਸੀਪਲਸ ਰਿਕਰੂਟਮੈਂਟ ਵੀ ਆਊਗੀ। ਇਹ ਵੀ ਦੇਖਿਆ ਗਿਆ ਖਬਰਾਂ ਵਿੱਚ ਪਿਛਲੇ ਦਿਨੀਂ ਕਿ ਜੋ ਸਕੂਲਾਂ ਵਿੱਚ ਜੋ ਪ੍ਰਿੰਸੀਪਲਾਂ ਦੀ ਭਰਤੀ ਹੈ ਔਰ ਇਹ ਦੋ ਸੌ ਬਾਨਵੇਂ ਲਗਭਗ ਜੋ ਪੋਸਟਾਂ ਆਉਣਗੀਆਂ ਅਤੇ ਪ੍ਰਿੰਸੀਪਲਾਂ ਦੀ ਭਰਤੀ ਵੀ ਕੀਤੀ ਜਾਏਗੀ। ਤਾਂ ਇਸ ਦੇ ਨਾਲ ਨਾਲ PTI ਅਧਿਆਪਕਾਂ ਨੂੰ ਪ੍ਰਾਇਮਰੀ ਸਕੂਲਾਂ ਵਿੱਚ ਨਿਯੁਕਤ ਕੀਤਾ ਜਾਵੇਗਾ। ਰਾਜ ਵਿੱਚ ਲਗਭਗ ਬਾਰਾਂ ਹਜ਼ਾਰ ਅੱਠ ਸੌ ਅੱਸੀ ਸਰਕਾਰੀ ਪ੍ਰਾਇਮਰੀ ਸਕੂਲ ਹਨ। ਬਹੁਤ ਵੱਡੀ ਗਿਣਤੀ ਵਿੱਚ ਸਕੂਲ ਹਨ ਅਤੇ ਉਹਨਾਂ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਜੋ ਪੋਸਟਾਂ ਖਾਲੀ ਪਈਆਂ ਹਨ। ਨਵੀਂ ਭਰਤੀ ਨਾਲ ਸਕੂਲਾਂ ਵਿੱਚ ਅਧਿਆਪਕਾਂ ਦਾ ਸਟਾਫ ਦੀ ਕਮੀ ਨੂੰ ਪੂਰਾ ਕਰਨ ਵਿੱਚ ਮਦਦ ਮਿਲੇਗੀ। ਤਾਂ ਦੋਸਤੋ, ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੀਆਂ ਖਬਰਾਂ ਆ ਰਹੀਆਂ ਹਨ ਅਤੇ ਇਹ ਗਲਤ ਨਹੀਂ ਹੁੰਦੀਆਂ। ਅਤੇ ਇਹ ਚੰਡੀਗੜ੍ਹ ਜੋ ਜਾਬਸ ਆਫ ਟੂਡੇ ਨੇ ਇਹ ਨਿਊਜ਼ ਦਿੱਤੀ ਹੈ, ਪੰਦਰਾਂ ਮਈ ਦੀ ਇਹ ਅਪਡੇਟ ਹੈ ਅਤੇ ਇਸ ਤੋਂ ਤੁਹਾਨੂੰ ਇਹ ਸੂਚਨਾ ਮਿਲ ਜਾਂਦੀ ਹੈ ਕਿ ਪੋਸਟਾਂ ਬਹੁਤ ਜਲਦੀ ਆਉਣਗੀਆਂ, ਲੈਕਚਰਾਰ ਦੀਆਂ ਵੀ ਆਉਣਗੀਆਂ। ਇਹਦੇ ਵਿੱਚ ਜੋ ਹੈ ਫਿਜ਼ੀਕਲ ਐਜੂਕੇਸ਼ਨ ਦੇ ਵੀ ਲੈਕਚਰਾਰ ਹੋਣਗੇ, ਡੈਫੀਨੇਟਲੀ ਹੋਣਗੇ। ਤਾਂ ਨਾਲ ਨਾਲ ਮਾਸਟਰ ਕੇਡਰ ਵੀ ਪੋਸਟ ਬਹੁਤ ਜਲਦੀ ਆਏਗੀ ਅਤੇ ਇਸ ਲਈ ਆਪਦੀ ਤਿਆਰੀ ਨੂੰ ਵਧੀਆ ਤਰੀਕੇ ਨਾਲ ਕਰਨਾ ਸ਼ੁਰੂ ਕਰ ਦਿਓ। ਤਾਂ ਫਿਜ਼ੀਕਲ ਐਜੂਕੇਸ਼ਨ ਦੀ ਕਿਸੇ ਵੀ ਐਗਜ਼ਾਮ ਦੀ ਤਿਆਰੀ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਅਤੇ ਆਪਦੀ ਤਿਆਰੀ ਨੂੰ ਵਧੀਆ ਕਰ ਸਕਦੇ ਹੋ। ਦੋਸਤੋ, ਵੀਡੀਓ ਚੰਗੀ ਲੱਗੀ ਹੈ ਤੁਹਾਨੂੰ, ਜੇ ਨਿਊਜ਼ ਚੰਗੀ ਲੱਗੀ ਹੈ ਤਾਂ ਆਪਦੇ ਦੋਸਤਾਂ 'ਚ ਇਸ ਨੂੰ ਫੋਰਵਰਡ ਜ਼ਰੂਰ ਕਰ ਦੇਣਾ ਤਾਂ ਕਿ ਦੂਸਰਿਆਂ ਨੂੰ ਵੀ ਮਦਦ ਮਿਲ ਸਕੇ। ਧੰਨਵਾਦ ਦੋਸਤੋ।